ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਮਾਨਤਾ ਪ੍ਰਾਪਤ ਮਾਲਕ Work Visa ਨੌਕਰੀ ਬਦਲਣ ਦੀ ਪ੍ਰਕਿਰਿਆ ਨੂੰ Update ਕੀਤਾ ਹੈ, ਜੋ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਚੁੱਕੀ ਹੈ। ਜੇਕਰ ਕਿਸੇ ਮਾਲਕ ਦੀ ਮਾਨਤਾ ਜੇ ਰੁਜ਼ਗਾਰ ਅਭਿਆਸਾਂ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ ਜੋ ਪ੍ਰਵਾਸੀ ਕਾਮਿਆਂ ਨੂੰ ਸ਼ੋਸ਼ਣ ਤੋਂ ਬਚਾਉਂਦੀਆਂ ਨੇ, ਤਾਂ ਅਰਜ਼ੀਆਂ ਨੂੰ ਹੁਣ ਰੋਕਿਆ ਜਾ ਸਕਦਾ ਹੈ। ਇਹ ਉਪਾਅ ਮੁੱਖ ਤੌਰ ਉੱਤੇ ਵਿਕਰੀ ਜਾਂ ਫਿਰ ਪੁਨਰਗਠਨ ਤੋਂ ਬਾਅਦ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਪ੍ਰਭਾਵਿਤ ਕਰਦੇ ਨੇ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਜਾਂ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਪ੍ਰਵਾਸੀ ਕਾਮਿਆਂ ਦੀ ਬਿਹਤਰ ਸੁਰੱਖਿਆ ਦੇ ਲਈ ਮਾਨਤਾ ਪ੍ਰਾਪਤ ਰੁਜ਼ਗਾਰ ਦਾਤਾ Work Visa ਨੌਕਰੀ ਤਬਦੀਲੀ ਪ੍ਰਕਿਰਿਆ ਨੂੰ Update ਕੀਤਾ ਹੈ ਅਤੇ ਨਾਲ ਹੀ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਸਿੱਧਾ ਰੱਖਿਆ ਹੈ ਅਤੇ ਇਹ ਬਦਲਾਅ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਏ। ਨਵੇਂ ਨਿਯਮਾਂ ਦੇ ਤਹਿਤ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੌਕਰੀ ਤਬਦੀਲੀ ਅਰਜ਼ੀਆਂ ਨੂੰ ਰੋਕ ਸਕਦਾ ਹੈ ਜੇਕਰ ਕਿਸੇ ਮਾਲਕ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ। ਜੇਕਰ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਮਾਲਕ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ, ਜੇਕਰ ਕਾਰੋਬਾਰ ਇਮੀਗ੍ਰੇਸ਼ਨ ਗੈਰ ਪਾਲਣਾ ਦੇ ਲਈ ਜਾਂਚ ਜਾਂ ਮੁਕੱਦਮਾ ਅਧੀਨ ਹੈ, ਜਾਂ ਜੇਕਰ ਮਾੜੇ ਰੁਜ਼ਗਾਰ ਅਭਿਆਸਾਂ ਜਾਂ ਪ੍ਰਵਾਸੀ ਸ਼ੋਸ਼ਣ ਦੇ ਭਰੋਸੇਯੋਗ ਸਬੂਤ ਮੌਜੂਦ ਹਨ, ਤਾਂ ਵਿਰਾਮ ਹੋ ਸਕਦਾ ਹੈ। ਕੋਈ ਵੀ ਰੋਕੀ ਗਈ ਅਰਜ਼ੀ ਸਿਰਫ ਮਾਨਤਾ ਦੇ ਫੈਸਲੇ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਅੱਗੇ ਵਧੇਗੀ।
ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ। I N Z ਨੇ ਜ਼ੋਰ ਦੇ ਕੇ ਕਿਹਾ ਕਿ ਇਹ ਉਪਾਅ ਬੇਮਿਸਾਲ ਨੇ। ਇਮੀਗ੍ਰੇਸ਼ਨ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਜ਼ਿਆਦਾਤਰ ਮਾਲਕ ਆਪਣੀ ਅਰਜ਼ੀਆਂ ਉੱਤੇ ਆਮ ਵਾਂਗ ਪ੍ਰਕਿਰਿਆ ਕਰ ਦੇਣਗੇ। ਜ਼ਿਆਦਾਤਰ ਮਾਲਕ ਸਹੀ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਅਰਜ਼ੀਆਂ ਆਮ ਵਾਂਗ ਜਾਰੀ ਰਹਿਣਗੀਆਂ। ਇਹ ਬਦਲਾਅ ਸਾਨੂੰ ਚਿੰਤਾਵਾਂ ਹੋਣ ਉੱਤੇ ਜਾਂਚ ਕਰਨ ਅਤੇ ਪ੍ਰਵਾਸੀਆਂ ਨੂੰ ਸ਼ੋਸ਼ਣ ਤੋਂ ਬਚਾਉਣ ਦੇ ਲਈ ਲਚਕਤਾ ਦਿੰਦੇ ਨੇ। ਦੱਸ ਦਈਏ, ਇਹਨਾਂ ਅਪਡੇਟਾਂ ਦਾ ਉਦੇਸ਼ ਪ੍ਰਵਾਸੀ ਕਾਮਿਆਂ ਦੇ ਲਈ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਦੋਂ ਕਿ ਇਹ ਯਕੀਨੀ ਬਣਾਉਣਾ ਹੈ ਕਿ ਜਾਇਜ਼ ਕਾਰੋਬਾਰੀ ਟ੍ਰਾਂਸਫਰ ਬੇਲੋੜੀ ਰੁਕਾਵਟਾਂ ਤੋਂ ਬਿਨਾਂ ਜਾਰੀ ਰਹਿ ਸਕਦੇ ਨੇ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਮਾਨਤਾ ਪ੍ਰਾਪਤ ਮਾਲਕ Work Visa ਨੌਕਰੀ ਬਦਲਣ ਦੀ ਪ੍ਰਕਿਰਿਆ ਨੂੰ Update ਕੀਤਾ ਹੈ, ਜੋ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਚੁੱਕੀ ਹੈ। ਜੇਕਰ ਕਿਸੇ ਮਾਲਕ ਦੀ ਮਾਨਤਾ ਜੇ ਰੁਜ਼ਗਾਰ ਅਭਿਆਸਾਂ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ ਜੋ ਪ੍ਰਵਾਸੀ ਕਾਮਿਆਂ ਨੂੰ ਸ਼ੋਸ਼ਣ ਤੋਂ ਬਚਾਉਂਦੀਆਂ ਨੇ, ਤਾਂ ਅਰਜ਼ੀਆਂ ਨੂੰ ਹੁਣ ਰੋਕਿਆ ਜਾ ਸਕਦਾ ਹੈ। ਇਹ ਉਪਾਅ ਮੁੱਖ ਤੌਰ ਉੱਤੇ ਵਿਕਰੀ ਜਾਂ ਫਿਰ ਪੁਨਰਗਠਨ ਤੋਂ ਬਾਅਦ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਪ੍ਰਭਾਵਿਤ ਕਰਦੇ ਨੇ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਜਾਂ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਪ੍ਰਵਾਸੀ ਕਾਮਿਆਂ ਦੀ ਬਿਹਤਰ ਸੁਰੱਖਿਆ ਦੇ ਲਈ ਮਾਨਤਾ ਪ੍ਰਾਪਤ ਰੁਜ਼ਗਾਰ ਦਾਤਾ Work Visa ਨੌਕਰੀ ਤਬਦੀਲੀ ਪ੍ਰਕਿਰਿਆ ਨੂੰ Update ਕੀਤਾ ਹੈ ਅਤੇ ਨਾਲ ਹੀ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਸਿੱਧਾ ਰੱਖਿਆ ਹੈ ਅਤੇ ਇਹ ਬਦਲਾਅ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਏ। ਨਵੇਂ ਨਿਯਮਾਂ ਦੇ ਤਹਿਤ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੌਕਰੀ ਤਬਦੀਲੀ ਅਰਜ਼ੀਆਂ ਨੂੰ ਰੋਕ ਸਕਦਾ ਹੈ ਜੇਕਰ ਕਿਸੇ ਮਾਲਕ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ। ਜੇਕਰ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਮਾਲਕ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ, ਜੇਕਰ ਕਾਰੋਬਾਰ ਇਮੀਗ੍ਰੇਸ਼ਨ ਗੈਰ ਪਾਲਣਾ ਦੇ ਲਈ ਜਾਂਚ ਜਾਂ ਮੁਕੱਦਮਾ ਅਧੀਨ ਹੈ, ਜਾਂ ਜੇਕਰ ਮਾੜੇ ਰੁਜ਼ਗਾਰ ਅਭਿਆਸਾਂ ਜਾਂ ਪ੍ਰਵਾਸੀ ਸ਼ੋਸ਼ਣ ਦੇ ਭਰੋਸੇਯੋਗ ਸਬੂਤ
ਮੌਜੂਦ ਹਨ ਤਾਂ ਵਿਰਾਮ ਹੋ ਸਕਦਾ ਹੈ। ਕੋਈ ਵੀ ਰੋਕੀ ਗਈ ਅਰਜ਼ੀ ਸਿਰਫ ਮਾਨਤਾ ਦੇ ਫੈਸਲੇ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਅੱਗੇ ਵਧੇਗੀ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ। I N Z ਨੇ ਜ਼ੋਰ ਦੇ ਕੇ ਕਿਹਾ ਕਿ ਇਹ ਉਪਾਅ ਬੇਮਿਸਾਲ ਨੇ। ਇਮੀਗ੍ਰੇਸ਼ਨ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਜ਼ਿਆਦਾਤਰ ਮਾਲਕ ਆਪਣੀ ਅਰਜ਼ੀਆਂ ਉੱਤੇ ਆਮ ਵਾਂਗ ਪ੍ਰਕਿਰਿਆ ਕਰ ਦੇਣਗੇ। ਜ਼ਿਆਦਾਤਰ ਮਾਲਕ ਸਹੀ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਅਰਜ਼ੀਆਂ ਆਮ ਵਾਂਗ ਜਾਰੀ ਰਹਿਣਗੀਆਂ। ਇਹ ਬਦਲਾਵ ਸਾਨੂੰ ਚਿੰਤਾਵਾਂ ਹੋਣ ਉੱਤੇ ਜਾਂਚ ਕਰਨ ਅਤੇ ਪ੍ਰਵਾਸੀਆਂ ਨੂੰ ਸ਼ੋਸ਼ਣ ਤੋਂ ਬਚਾਉਣ ਦੇ ਲਈ ਲਚਕਤਾ ਦਿੰਦੇ ਨੇ। ਦੱਸ ਦਈਏ, ਇਹਨਾਂ ਅਪਡੇਟਾਂ ਦਾ ਉਦੇਸ਼ ਪ੍ਰਵਾਸੀ ਕਾਮਿਆਂ ਦੇ ਲਈ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਦੋਂ ਕਿ ਇਹ ਯਕੀਨੀ ਬਣਾਉਣਾ ਹੈ ਕਿ ਜਾਇਜ਼ ਕਾਰੋਬਾਰੀ ਟ੍ਰਾਂਸਫਰ ਬੇਲੋੜੀ ਰੁਕਾਵਟਾਂ ਤੋਂ ਬਿਨਾਂ ਜਾਰੀ ਰਹਿ ਸਕਦੇ ਨੇ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਮਾਨਤਾ ਪ੍ਰਾਪਤ ਮਾਲਕ Work Visa ਨੌਕਰੀ ਬਦਲਣ ਦੀ ਪ੍ਰਕਿਰਿਆ ਨੂੰ Update ਕੀਤਾ ਹੈ, ਜੋ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਚੁੱਕੀ ਹੈ। ਜੇਕਰ ਕਿਸੇ ਮਾਲਕ ਦੀ ਮਾਨਤਾ ਜੇ ਰੁਜ਼ਗਾਰ ਅਭਿਆਸਾਂ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ ਜੋ ਪ੍ਰਵਾਸੀ ਕਾਮਿਆਂ ਨੂੰ ਸ਼ੋਸ਼ਣ ਤੋਂ ਬਚਾਉਂਦੀਆਂ ਨੇ, ਤਾਂ ਅਰਜ਼ੀਆਂ ਨੂੰ ਹੁਣ ਰੋਕਿਆ ਜਾ ਸਕਦਾ ਹੈ। ਇਹ ਉਪਾਅ ਮੁੱਖ ਤੌਰ ਉੱਤੇ ਵਿਕਰੀ ਜਾਂ ਫਿਰ ਪੁਨਰਗਠਨ ਤੋਂ ਬਾਅਦ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਪ੍ਰਭਾਵਿਤ ਕਰਦੇ ਨੇ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਜਾਂ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਪ੍ਰਵਾਸੀ ਕਾਮਿਆਂ ਦੀ ਬਿਹਤਰ ਸੁਰੱਖਿਆ ਦੇ ਲਈ ਮਾਨਤਾ ਪ੍ਰਾਪਤ ਰੁਜ਼ਗਾਰ ਦਾਤਾ Work Visa ਨੌਕਰੀ ਤਬਦੀਲੀ ਪ੍ਰਕਿਰਿਆ ਨੂੰ Update ਕੀਤਾ ਹੈ ਅਤੇ ਨਾਲ ਹੀ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਸਿੱਧਾ ਰੱਖਿਆ ਹੈ ਅਤੇ ਇਹ ਬਦਲਾਵ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਏ। ਨਵੇਂ ਨਿਯਮਾਂ ਦੇ ਤਹਿਤ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੌਕਰੀ ਤਬਦੀਲੀ ਅਰਜ਼ੀਆਂ ਨੂੰ ਰੋਕ ਸਕਦਾ ਹੈ ਜੇਕਰ ਕਿਸੇ ਮਾਲਕ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ। ਜੇਕਰ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਮਾਲਕ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ, ਜੇਕਰ ਕਾਰੋਬਾਰ ਇਮੀਗ੍ਰੇਸ਼ਨ ਗੈਰ ਪਾਲਣਾ ਦੇ ਲਈ ਜਾਂਚ ਜਾਂ ਮੁਕੱਦਮਾ ਅਧੀਨ ਹੈ, ਜਾਂ ਜੇਕਰ ਮਾੜੇ ਰੁਜ਼ਗਾਰ ਅਭਿਆਸਾਂ ਜਾਂ ਪ੍ਰਵਾਸੀ ਸ਼ੋਸ਼ਣ ਦੇ ਭਰੋਸੇਯੋਗ ਸਬੂਤ ਮੌਜੂਦ ਹਨ ਤਾਂ ਵਿਰਾਮ ਹੋ ਸਕਦਾ ਹੈ। ਕੋਈ ਵੀ ਰੋਕੀ ਗਈ ਅਰਜ਼ੀ ਸਿਰਫ ਮਾਨਤਾ ਦੇ ਫੈਸਲੇ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਅੱਗੇ ਵਧੇਗੀ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ। I N Z ਨੇ ਜ਼ੋਰ ਦੇ ਕੇ ਕਿਹਾ ਕਿ ਇਹ ਉਪਾਅ ਬੇਮਿਸਾਲ ਨੇ। ਇਮੀਗ੍ਰੇਸ਼ਨ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਜ਼ਿਆਦਾਤਰ ਮਾਲਕ ਆਪਣੀ ਅਰਜ਼ੀਆਂ ਉੱਤੇ ਆਮ ਵਾਂਗ ਪ੍ਰਕਿਰਿਆ ਕਰ ਦੇਣਗੇ। ਜ਼ਿਆਦਾਤਰ ਮਾਲਕ ਸਹੀ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਅਰਜ਼ੀਆਂ ਆਮ ਵਾਂਗ ਜਾਰੀ ਰਹਿਣਗੀਆਂ। ਇਹ ਬਦਲਾਵ ਸਾਨੂੰ ਚਿੰਤਾਵਾਂ ਹੋਣ ਉੱਤੇ ਜਾਂਚ ਕਰਨ ਅਤੇ ਪ੍ਰਵਾਸੀਆਂ ਨੂੰ ਸ਼ੋਸ਼ਣ ਤੋਂ ਬਚਾਉਣ ਦੇ ਲਈ ਲਚਕਤਾ ਦਿੰਦੇ ਨੇ। ਦੱਸ ਦਈਏ, ਇਹਨਾਂ ਅਪਡੇਟਾਂ ਦਾ ਉਦੇਸ਼ ਪ੍ਰਵਾਸੀ ਕਾਮਿਆਂ ਦੇ ਲਈ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਦੋਂ ਕਿ ਇਹ ਯਕੀਨੀ ਬਣਾਉਣਾ ਹੈ ਕਿ ਜਾਇਜ਼ ਕਾਰੋਬਾਰੀ ਟ੍ਰਾਂਸਫਰ ਬੇਲੋੜੀ ਰੁਕਾਵਟਾਂ ਤੋਂ ਬਿਨਾਂ ਜਾਰੀ ਰਹਿ ਸਕਦੇ ਨੇ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਮਾਨਤਾ ਪ੍ਰਾਪਤ ਮਾਲਕ Work Visa ਨੌਕਰੀ ਬਦਲਣ ਦੀ ਪ੍ਰਕਿਰਿਆ ਨੂੰ Update ਕੀਤਾ ਹੈ, ਜੋ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਚੁੱਕੀ ਹੈ। ਜੇਕਰ ਕਿਸੇ ਮਾਲਕ ਦੀ ਮਾਨਤਾ ਜੇ ਰੁਜ਼ਗਾਰ ਅਭਿਆਸਾਂ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ ਜੋ ਪ੍ਰਵਾਸੀ ਕਾਮਿਆਂ ਨੂੰ ਸ਼ੋਸ਼ਣ ਤੋਂ ਬਚਾਉਂਦੀਆਂ ਨੇ, ਤਾਂ ਅਰਜ਼ੀਆਂ ਨੂੰ ਹੁਣ ਰੋਕਿਆ ਜਾ ਸਕਦਾ ਹੈ।
ਇਹ ਉਪਾਅ ਮੁੱਖ ਤੌਰ ਉੱਤੇ ਵਿਕਰੀ ਜਾਂ ਫਿਰ ਪੁਨਰਗਠਨ ਤੋਂ ਬਾਅਦ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਪ੍ਰਭਾਵਿਤ ਕਰਦੇ ਨੇ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਜਾਂ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ।
ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਵਿਭਾਗ ਨੇ ਪ੍ਰਵਾਸੀ ਕਾਮਿਆਂ ਦੀ ਬਿਹਤਰ ਸੁਰੱਖਿਆ ਦੇ ਲਈ ਮਾਨਤਾ ਪ੍ਰਾਪਤ ਰੁਜ਼ਗਾਰਦਾਤਾ Work Visa ਨੌਕਰੀ ਤਬਦੀਲੀ ਪ੍ਰਕਿਰਿਆ ਨੂੰ Update ਕੀਤਾ ਹੈ ਅਤੇ ਨਾਲ ਹੀ ਜੁੜੇ ਕਾਰੋਬਾਰਾਂ ਦੇ ਵਿਚਕਾਰ ਟ੍ਰਾਂਸਫਰ ਨੂੰ ਸਿੱਧਾ ਰੱਖਿਆ ਹੈ ਅਤੇ ਇਹ ਬਦਲਾਵ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਏ। ਨਵੇਂ ਨਿਯਮਾਂ ਦੇ ਤਹਿਤ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੌਕਰੀ ਤਬਦੀਲੀ ਅਰਜ਼ੀਆਂ ਨੂੰ ਰੋਕ ਸਕਦਾ ਹੈ ਜੇਕਰ ਕਿਸੇ ਮਾਲਕ ਬਾਰੇ ਗੰਭੀਰ ਚਿੰਤਾਵਾਂ ਪੈਦਾ ਹੁੰਦੀਆਂ ਨੇ। ਜੇਕਰ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਮਾਲਕ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ, ਜੇਕਰ ਕਾਰੋਬਾਰ ਇਮੀਗ੍ਰੇਸ਼ਨ ਗੈਰ ਪਾਲਣਾ ਦੇ ਲਈ ਜਾਂਚ ਜਾਂ ਮੁਕੱਦਮਾ ਅਧੀਨ ਹੈ, ਜਾਂ ਜੇਕਰ ਮਾੜੇ ਰੁਜ਼ਗਾਰ ਅਭਿਆਸਾਂ ਜਾਂ ਪ੍ਰਵਾਸੀ ਸ਼ੋਸ਼ਣ ਦੇ ਭਰੋਸੇਯੋਗ ਸਬੂਤ ਮੌਜੂਦ ਹਨ, ਤਾਂ ਵਿਰਾਮ ਹੋ ਸਕਦਾ ਹੈ। ਕੋਈ ਵੀ ਰੋਕੀ ਗਈ ਅਰਜ਼ੀ ਸਿਰਫ ਮਾਨਤਾ ਦੇ ਫੈਸਲੇ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਅੱਗੇ ਵਧੇਗੀ। ਜੇਕਰ ਕਿਸੇ ਮਾਲਕ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਤਾਂ ਨੌਕਰੀ ਬਦਲਣ ਦੀ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ। I N Z ਨੇ ਜ਼ੋਰ ਦੇ ਕੇ ਕਿਹਾ ਕਿ ਇਹ ਉਪਾਅ ਬੇਮਿਸਾਲ ਨੇ। ਇਮੀਗ੍ਰੇਸ਼ਨ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਜ਼ਿਆਦਾਤਰ ਮਾਲਕ ਆਪਣੀ ਅਰਜ਼ੀਆਂ ਉੱਤੇ ਆਮ ਵਾਂਗ ਪ੍ਰਕਿਰਿਆ ਕਰ ਦੇਣਗੇ। ਜ਼ਿਆਦਾਤਰ ਮਾਲਕ ਸਹੀ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਅਰਜ਼ੀਆਂ ਆਮ ਵਾਂਗ ਜਾਰੀ ਰਹਿਣਗੀਆਂ। ਇਹ ਬਦਲਾਵ ਸਾਨੂੰ ਚਿੰਤਾਵਾਂ ਹੋਣ ਉੱਤੇ ਜਾਂਚ ਕਰਨ ਅਤੇ ਪ੍ਰਵਾਸੀਆਂ ਨੂੰ ਸ਼ੋਸ਼ਣ ਤੋਂ ਬਚਾਉਣ ਦੇ ਲਈ ਲਚਕਤਾ ਦਿੰਦੇ ਨੇ। ਦੱਸ ਦਈਏ, ਇਹਨਾਂ ਅਪਡੇਟਾਂ ਦਾ ਉਦੇਸ਼ ਪ੍ਰਵਾਸੀ ਕਾਮਿਆਂ ਦੇ ਲਈ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਦੋਂ ਕਿ ਇਹ ਯਕੀਨੀ ਬਣਾਉਣਾ ਹੈ ਕਿ ਜਾਇਜ਼ ਕਾਰੋਬਾਰੀ ਟ੍ਰਾਂਸਫਰ ਬੇਲੋੜੀ ਰੁਕਾਵਟਾਂ ਤੋਂ ਬਿਨਾਂ ਜਾਰੀ ਰਹਿ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।